ਬਹੁਤ ਹੀ ਸਤਿਕਾਰਯੋਗ ਸਿੱਖਿਆ ਪ੍ਰੋਵਾਈਡਰ, ਐਸੋਸੀਏਟ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਅੱਜ ਕੁਝ ਮੈਸੇਜ ਸ਼ਾਰਟ ਵਿੱਚ ਪਾਏ ਵੀ ਸੀ ਕਿ ਸਾਡੀ ਜਿਹੜੀ ਮੀਟਿੰਗ ਅੱਜ ਹੋਣ ਜਾ ਰਹੀ ਸੀ, ਉਹਦੇ ਨਾਲ ਸੰਬੰਧਿਤ ਹੁਣ ਅਸੀਂ ਆਪਣੇ ਘਰ ਪਹੁੰਚੇ ਹਾਂ ਤੇ ਸਭ ਨਾਲ ਜਾਣਕਾਰੀ ਸਾਂਝੀ ਕਰਨ ਲਈ ਮੈਂ ਵੀਡੀਓ ਬਣਾ ਰਿਹਾ ਕਿ ਅੱਜ ਸਾਡੀ ਜਿਹੜੀ ਮੀਟਿੰਗ ਹੋਈ ਆ ਸਾਡੇ ਮਾਣਯੋਗ ਡੀਪੀਆਈ ਮੈਡਮ ਉਹਨਾਂ ਨਾਲ ਤੇ ਅਸਿਸਟੈਂਟ ਡੀਪੀਆਈ ਤੇ ਇੱਕ ਅਧਿਕਾਰੀ ਨਾਲ, ਹੋਰ ਤਿੰਨ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋਈ ਆ। ਦੇਖੋ ਸਾਥੀਓ, ਸਾਡੀ ਸ਼ੁਰੂ ਤੋਂ ਆਦਤ ਰਹੀ ਆ, ਜਦੋਂ ਤੋਂ ਅਸੀਂ ਸੰਘਰਸ਼ ਸ਼ੁਰੂ ਕੀਤਾ ਸੀਗਾ, ਆਪਦਾ ਸੰਘਰਸ਼ ਲੜਿਆ, ਆਪਦੇ ਇੱਜ਼ਤ ਮਾਣ ਲਈ ਜੋ ਅਸੀਂ ਆਪਦਾ ਸੰਘਰਸ਼ ਲੜਿਆ ਸੀਗਾ, ਅਸੀਂ ਉਦੋਂ ਤੋਂ ਲੈ ਕੇ ਇਹ ਗੱਲ ਮਨ ਵਿੱਚ ਠਾਣੀ ਸੀ ਕਿ ਕਦੇ ਵੀ ਸੱਚਾਈ ਆ ਜਿਹੜੀ ਉਹ ਲੋਕਾਂ ਤੋਂ, ਆਮ ਜਨਤਾ ਤੋਂ, ਆਮ ਕੇਡਰ ਤੋਂ ਲੁਕੋ ਕੇ ਨਹੀਂ ਰੱਖਣੀ। ਜੋ ਗੱਲ ਸੱਚੀ ਆ ਉਹੀ ਕਹਿਣੀ ਆ ਤੇ ਸ਼ੁਰੂ ਤੋਂ ਲੈ ਕੇ ਅਸੀਂ ਇਦਾਂ ਹੀ ਗੱਲ ਕਰਦੇ ਆਏ ਆ। ਅੱਜ ਵੀ ਉਸੇ ਤਰੀਕੇ ਨਾਲ ਤੁਹਾਨੂੰ ਜਾਣਕਾਰੀ ਦੇਵਾਂਗੇ। ਸਾਨੂੰ ਝੂਠ ਬੋਲਣਾ ਆਉਂਦਾ ਨਹੀਂ ਤੇ ਨਾ ਹੀ ਸਾਨੂੰ ਚੰਗਾ ਲੱਗਦਾ ਬੋਲਣਾ, ਕਿਉਂਕਿ ਜੋ ਲੋਕ, ਜੋ ਕੇਡਰ, ਜੋ ਸਾਡੇ ਤੇ ਵਿਸ਼ਵਾਸ ਕਰਦੇ ਆ ਸਾਰੇ, ਸਾਨੂੰ ਕਿਤੇ ਨਾ ਕਿਤੇ ਉਹ ਸਪੋਰਟ ਕਰਦੇ ਆ ਤੇ ਸਾਡਾ ਮਨ ਨਹੀਂ ਕਰਦਾ ਵੀ ਅਸੀਂ ਕਿਸੇ ਨਾਲ ਧੋਖਾ ਕਰੀਏ। ਸੋ ਸਾਥੀਓ, ਜਿਹੜੀ ਗੱਲਬਾਤ ਅੱਜ ਹੋਈ ਹੈ, ਕੁੱਲ ਮਿਲਾ ਕੇ ਜਿਹੜੀ ਸਾਡੀ ਪਾਲਿਸੀ ਬਣੀ ਹੈ, ਗੱਲ ਉਹਦੇ ਤੇ ਖੜਦੀ ਹੈ। ਸਾਰੇ ਅਫਸਰਾਂ ਅਧਿਕਾਰੀਆਂ ਨੇ ਇਹੀ ਗੱਲ ਕਹੀ ਹੈ ਕਿ ਜੋ ਪਾਲਿਸੀ ਦੇ ਵਿੱਚ ਲਿਖਿਆ ਹੈ ਉਸ ਤੋਂ ਵੱਧ ਤੁਹਾਨੂੰ ਨਹੀਂ ਮਿਲ ਸਕਦਾ, ਨਾ ਅਸੀਂ ਤੁਹਾਨੂੰ ਦੇ ਸਕਦੇ ਹਾਂ। ਜੋ ਪਾਲਿਸੀ ਦੇ ਵਿੱਚ ਲਿਖਿਆ ਤੁਹਾਨੂੰ ਉਹੀ ਮਿਲੂਗਾ, ਉਹੀ ਤੁਹਾਡੇ ਤੇ ਲਾਗੂ ਹੋਊਗਾ। ਸੋ ਸਾਥੀਓ, ਪਾਲਿਸੀ ਤੁਸੀਂ ਦੇਖ ਹੀ ਚੁੱਕੇ ਹੋ, ਪਾਲਿਸੀ ਦੇ ਵਿੱਚ ਕੀ ਕੁਝ ਲਿਖਿਆ ਹੈ। ਜੋ ਸਾਨੂੰ ਹੁਣ ਤੱਕ ਸਰਕਾਰ ਨੇ ਦਿੱਤਾ ਹੈ, ਸਰਕਾਰ ਤਾਂ ਇਹੀ ਢੰਡੋਰਾ ਬਾਰ-ਬਾਰ ਸਟੇਜਾਂ ਤੋਂ ਪਿੱਟਦੀ ਆ ਰਹੀ ਹੈ ਕਿ ਅਸੀਂ ਇੰਨੇ ਬੰਦੇ ਰੈਗੂਲਰ ਕਰਤੇ, ਪਰ ਇਹ ਰੈਗੂਲਰ ਨੂੰ ਇੱਕੋ ਤਰੀਕਾ ਗਿਣ ਰਹੇ ਆ ਕਿ ਅਠਵੰਜਾ ਸਾਲ ਤੱਕ ਤੁਹਾਨੂੰ ਅਸੀਂ ਤੁਹਾਨੂੰ ਕੋਈ ਜੌਬ ਤੋਂ ਕੱਢ ਨਹੀਂ ਸਕਦਾ। ਲਾਸਟ ਟਾਈਮ ਜਿਹੜੀ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ, ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ, ਜਦੋਂ ਮੈਂ ਕਿਹਾ ਕਿ ਦੇਖੋ ਜੀ, ਅਸੀਂ ਸੱਤ ਮਹੀਨੇ ਸੰਘਰਸ਼ ਲੜਿਆ, ਸਾਡੀ ਤੁਹਾਡੇ ਨਾਲ ਮੀਟਿੰਗ ਹੋਈ, ਨੈਕਸਟ ਡੇ ਅਸੀਂ ਉਹ ਸੰਘਰਸ਼ ਨੂੰ ਸਮਾਪਤ ਕਰਤਾ ਸੀ ਤੁਹਾਡੇ ਭਰੋਸੇ। ਜਿਹੜੀ ਲਾਸਟ ਜਲੰਧਰ ਜਿਮਨੀ ਚੋਣ ਵਿੱਚ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਹੋਈ, ਤਾਂ ਉਹਨਾਂ ਨੇ ਅੱਗੋਂ ਜਿਹੜੀਆਂ ਆਪਣੀਆਂ, ਕਿਉਂਕਿ ਮੁੱਖ ਮੰਤਰੀ ਸਾਹਿਬ ਹੈਗੇ ਗੱਲਾਂ ਦੇ ਪੂਰਾ, ਮਤਲਬ ਉਹਨਾਂ ਨੂੰ ਗੱਲਾਂ ਕਰਨ ਦਾ ਬਹੁਤ ਤਰੀਕਾ ਹੈ, ਉਹਨਾਂ ਨੇ ਆਪਣੇ ਗੱਲਾਂ ਦੇ ਢੰਗ ਵਿੱਚ ਕਿਹਾ ਕਿ ਤੁਹਾਡੀ ਤਨਖਾਹ ਕਿੰਨੀ ਸੀ? ਤਾਂ ਮੈਂ ਦੱਸਿਆ ਵੀ ਇੰਨੀ। ਹੁਣ ਕਿੰਨੀ ਹੈ? ਮੈਂ ਕਿਹਾ ਇੰਨੀ। ਤੁਸੀਂ ਅਜੇ ਵੀ ਖੁਸ਼ ਨਹੀਂ ਹੈਗੇ? ਦੇਖੋ, ਅਸੀਂ ਖੁਸ਼ ਹਾਂ, ਸਾਨੂੰ ਜੋ ਦੇਤਾ ਤੁਸੀਂ, ਅਸੀਂ ਉਸ ਚੀਜ਼ ਦਾ ਧੰਨਵਾਦ ਕੀਤਾ, ਇੱਕ ਵਾਰੀ ਨਹੀਂ ਕੀਤਾ, ਬਹੁਤ ਵਾਰ ਕੀਤਾ, ਹੁਣ ਵੀ ਕਰਦੇ ਹਾਂ। ਪਰ ਘੱਟੋ ਘੱਟ ਸਾਡੇ ਵਾਸਤੇ ਸੋਚਣ ਦੀ ਸਰਕਾਰ ਨੂੰ ਇਹ ਗੱਲ ਚਾਹੀਦੀ ਹੈ ਕਿ ਜੋ ਅਸੀਂ ਕੰਮ ਕਰਦੇ ਹਾਂ, ਸਾਡੇ ਨਾਲ ਇੱਕ ਰੈਗੂਲਰ ਅਧਿਆਪਕ ਉਹੀ ਕੰਮ ਕਰਦਾ, ਕੋਈ ਵੱਧ ਨਹੀਂ ਕਰਦਾ। ਜੇ ਆਪਾਂ ਕਹੀਏ ਕਿ ਅਸੀਂ ਬਹੁਤ ਘੱਟ ਕੰਮ ਕਰ ਰਹੇ ਹਾਂ ਜਾਂ ਅਸੀਂ ਪਿੱਛੇ ਹਾਂ ਜਾਂ ਸਾਨੂੰ ਕੋਈ ਵੱਖਰਾ ਕੰਮ ਦਿੱਤਾ ਜਾ ਰਿਹਾ, ਉਹੀ ਕੰਮ ਇੱਕ ਰੈਗੂਲਰ ਅਧਿਆਪਕ ਕਰ ਰਿਹਾ, ਉਹੀ ਕੰਮ ਅਸੀਂ ਕਰ ਰਹੇ ਹਾਂ, ਪਰ ਉਹਦੇ ਨਾਲ ਜੇ ਅਸੀਂ ਕੰਪੇਅਰ ਕਰਕੇ ਦੇਖੀਏ ਤਾਂ ਸਾਨੂੰ ਮਿਲ ਕੀ ਰਿਹਾ?
ਸਿਰਫ ਚੌਥਾ ਹਿੱਸਾ ਤਨਖਾਹ, ਕੋਈ ਭੱਤਾ ਨਹੀਂ, ਕੋਈ ਕੁਛ ਨਹੀਂ। ਤਾਂ ਸਰਕਾਰ ਨੇ ਜੋ ਸਾਡੇ ਲਈ ਢਕਵੰਜ ਰਚਿਆ ਸੀਗਾ, ਅੱਜ ਵੀ ਗੱਲ ਉੱਥੇ ਹੀ ਖੜ੍ਹੀ ਹੈ, ਕਿਉਂਕਿ ਸਾਨੂੰ ਅਧਿਕਾਰੀਆਂ ਨੇ ਇਹੀ ਕਿਹਾ ਕਿ ਤੁਹਾਨੂੰ ਜੋ ਦੇ ਦਿੱਤਾ ਗਿਆ ਤੇ ਜੋ ਤੁਹਾਡੀ ਪਾਲਿਸੀ ਵਿੱਚ ਲਿਖਿਆ ਉਸ ਤੋਂ ਵੱਧ ਕੁਛ ਨਹੀਂ ਦੇ ਸਕਦੇ ਅਸੀਂ। ਸਾਥੀਓ, ਪਾਲਿਸੀ ਤੁਸੀਂ ਸਭ ਨੇ ਪੜ੍ਹੀ ਹੈ, ਉਹਦੇ ਵਿੱਚ ਕੀ ਕੁਛ ਲਿਖਿਆ ਤੁਹਾਨੂੰ ਵੀ ਪਤਾ ਹੈ। ਸੋ ਕੁੱਲ ਮਿਲਾ ਕੇ ਜੇ ਅਸੀਂ ਕਹੀਏ ਤਾਂ ਜਿਹੜੀਆਂ ਮੀਟਿੰਗਾਂ ਸੀਗੀਆਂ ਉਹਦੇ ਵਿੱਚੋਂ ਇੰਨੀਆਂ ਕੁ ਗੱਲਾਂ ਤਾਂ ਕੁਛ ਜ਼ਰੂਰ ਹੈਗੀਆਂ ਕਿ ਜਿਹੜੀ ਏ ਸੀ ਆਰ ਦੀ ਗੱਲ ਆਪਣੀ ਚੱਲਦੀ ਹੈ, ਏ ਸੀ ਆਰ ਆਫਲਾਈਨ ਭਰੀ ਜਾਊਗੀ, ਹੋ ਸਕਦਾ ਆਨਲਾਈਨ ਵੀ ਕਰ ਦੇਣ, ਪਰ ਸ਼ੋਰਟੀ ਨਹੀਂ ਹੈਗੀ, ਆਫਲਾਈਨ ਦਾ ਹੀ ਚੱਲ ਰਹੀ ਹੈ। ਔਰ ਉਸ ਤੋਂ ਬਾਅਦ ਜਿਹੜੀ ਸਾਡੀ ਬਦਲੀਆਂ ਦੀ ਗੱਲ ਕਰੀਏ ਤਾਂ ਬਦਲੀਆਂ ਦੇ ਵਿੱਚ ਸਾਨੂੰ ਮੌਕਾ ਦਿੱਤਾ ਜਾਊਗਾ, ਪਰ ਉਹ ਬਦਲੀ ਹੁੰਦੀ ਹੈ ਨਹੀਂ ਹੁੰਦੀ ਹੈ, ਅਸੀਂ ਭਰਾਂਗੇ ਵੀ, ਸਾਰਾ ਕੁਝ ਹੋਊਗਾ, ਉਹਦੀ ਵੀ ਕੋਈ ਸ਼ੋਰਟੀ ਨਹੀਂ ਹੈਗੀ। ਇਹ ਸਪਸ਼ਟ ਗੱਲਾਂ ਕਰ ਰਿਹਾ ਮੈਂ, ਚਾਹੇ ਤੁਹਾਨੂੰ ਮੇਰੀ ਗੱਲ ਨੈਗੇਟਿਵ ਲੱਗੇ ਚਾਹੇ ਕੁਛ ਕਰ ਲੱਗੇ, ਉਹ ਤੁਹਾਡੀ ਮਰਜ਼ੀ ਹੈ। ਕਮੈਂਟ ਵੀ ਅਸੀਂ ਆਫ ਨਹੀਂ ਕਰਨੇ, ਤੁਸੀਂ ਆਪਦੇ ਸੁਝਾਅ ਦੇ ਸਕਦੇ ਹੋ, ਪਰ ਜੋ ਸੱਚਾਈ ਹੈ ਤੁਹਾਡੇ ਸਾਹਮਣੇ ਉਹ ਰੱਖ ਰਹੇ ਹਾਂ, ਕਿਉਂਕਿ ਤੁਹਾਡੇ ਸਭ ਦੇ ਲਈ ਅਸੀਂ ਜਦੋਂ ਉੱਥੇ ਖੜ੍ਹਦੇ ਹਾਂ ਜਾ ਕੇ ਤਾਂ ਸਾਨੂੰ ਇਹ ਹੁੰਦਾ ਕਿ ਅਸੀਂ ਸਭ ਨੂੰ ਜਵਾਬ ਦੇਣਾ, ਤੇ ਜੋ ਸੱਚਾਈ ਉੱਥੇ ਗੱਲਬਾਤ ਹੁੰਦੀ ਅਸੀਂ ਉਹ ਸੱਚਾਈ ਪੇਸ਼ ਕਰਦੇ ਹਾਂ। ਅੱਜ ਤੱਕ ਵੀ ਕੀਤੀ ਹੈ, ਹਮੇਸ਼ਾ ਕਰਦੇ ਰਵਾਂਗੇ। ਲਾਸਟ ਦੇ ਵਿੱਚ ਸਾਥੀਓ, ਮੈਂ ਸਪਸ਼ਟ ਜਿਹੀ ਗੱਲ ਦੱਸਣੀ ਚਾਹੂੰਗਾ ਕਿ ਜੇ ਆਪਾਂ ਕਹੀਏ ਕਿ ਸਾਡੀਆਂ ਸਾਨੂੰ ਬਹੁਤ ਕੁਝ ਮਿਲ ਗਿਆ ਤੇ ਬਹੁਤ ਕੁਝ ਮਿਲਣ ਜਾ ਰਿਹਾ, ਇਹੋ ਜਿਹਾ ਕੁਝ ਵੀ ਨਹੀਂ ਹੈਗਾ। ਜੋ ਸਾਨੂੰ ਮਿਲ ਗਿਆ ਉਹ ਤਨਖਾਹ ਦਾ ਵਾਧਾ ਹੈ। ਇਸ ਤੋਂ ਬਿਨਾਂ ਇੱਕ ਛੁੱਟੀਆਂ ਦੀ ਲੈਟਰ ਸ਼ਾਇਦ ਜਾਰੀ ਹੋ ਜਾਵੇ, ਕਿਉਂਕਿ ਪਹਿਲਾਂ ਤਾਂ ਇਹ ਲੈਟਰ ਜਾਰੀ ਕਰ ਚੁੱਕੇ ਆ ਕਿ ਤੁਹਾਨੂੰ ਜਿਹੜੀਆਂ ਪਿਛਲੀਆਂ ਛੁੱਟੀਆਂ ਦੇ ਮੁਤਾਬਕ ਛੁੱਟੀਆਂ ਮਿਲ ਜਾਣਗੀਆਂ, ਪਰ ਹੋ ਸਕਦਾ ਹੈ ਕਿ ਸਪੈਸ਼ਲ ਉੱਤੇ ਲੈਟਰ ਜਾਰੀ ਹੋ ਜਾਵੇ। ਇਸ ਤੋਂ ਬਿਨਾਂ ਸਾਨੂੰ ਨਹੀਂ ਕੁਝ ਨਜ਼ਰ ਆ ਰਿਹਾ ਕਿ ਸਾਨੂੰ ਮਿਲੂਗਾ। ਔਰ ਉਸ ਤੋਂ ਬਾਅਦ ਇੱਕ ਹੋਰ ਗੱਲ ਹੈ ਕਿ ਜੇ ਅਸੀਂ ਚਾਹੁੰਦੇ ਹਾਂ ਕਿ ਪ੍ਰਾਪਤੀ ਅਸੀਂ ਕਰੀਏ ਤਾਂ ਇੱਕ ਵੱਡੀ ਲੜਾਈ ਸਾਨੂੰ ਲੜਨੀ ਪਊਗੀ, ਜਿਹੜੀ ਕਿ ਕੋਈ ਇੱਕ ਬੰਦਾ, ਇੱਕ ਜਥੇਬੰਦੀ, ਕਿਉਂਕਿ ਅਸੀਂ ਕੱਚੇ ਅਧਿਆਪਕਾਂ ਵਿੱਚ ਵੀ ਬਹੁਤ ਸਾਰੀਆਂ ਜਥੇਬੰਦੀਆਂ ਅਲੱਗ-ਅਲੱਗ ਆ। ਅਸੀਂ ਜਦੋਂ ਸੱਤ ਮਹੀਨੇ ਦਾ ਸੰਘਰਸ਼ ਲੜਿਆ, ਅਸੀਂ ਬਹੁਤ ਉੱਥੋਂ ਬੈਠੇ ਵੀ ਆਵਾਜ਼ਾਂ ਮਾਰੀਆਂ, ਸਭ ਨੂੰ ਖੁੱਲ੍ਹੇ ਸੱਦੇ ਦਿੱਤੇ। ਪਰ ਮੇਰੀ ਗੱਲ ਦਾ ਤੁਹਾਨੂੰ ਹੁਣ ਗੁੱਸਾ ਲੱਗਣਾ ਹੈ ਕਿ ਬਹੁਤ ਸਾਰੇ ਜਿਹੜੇ ਯੂਨੀਅਨ ਦੇ ਜਿਹੜੇ ਪ੍ਰਧਾਨ ਸੀ ਜਾਂ ਯੂਨੀਅਨ ਵਾਲੇ ਸੀ, ਉਹ ਸਰਕਾਰ ਦੀ ਝੋਲੀ ਵਿੱਚ ਬੈਠੇ ਹੋਏ ਸੀਗੇ, ਉਹ ਆ ਨਹੀਂ ਸੀ ਸਕਦੇ, ਕਿਉਂਕਿ ਸਰਕਾਰ ਦੀ ਵਾਹ ਵਾਹੀ ਇੰਨੀ ਕਰਤੀ ਸੀ, ਕਿਹੜੇ ਮੂੰਹ ਨਾਲ ਅਸੀਂ ਵਾਪਸ ਆ ਸਕਦੇ ਸੀ। ਪਰ ਦੇਖੋ, ਹੁਣ ਅਸੀਂ ਵਾਪਸ ਹੋ ਸਕਦੇ ਹਾਂ, ਕਿਉਂਕਿ ਸਾਨੂੰ ਪਤਾ ਲੱਗ ਗਿਆ, ਸਾਡੇ ਸਾਹਮਣੇ ਸਾਰਾ ਕੁਝ ਆ ਗਿਆ ਵੀ ਅਸਲ ਵਿੱਚ ਹੋਇਆ ਕੀ ਹੈ ਤੇ ਸਾਡੇ ਨਾਲ ਕਿਹਾ ਸਾਨੂੰ ਕੁਛ ਗਿਆ ਤੇ ਉਹ ਸਾਨੂੰ ਮਿਲ ਚੀਜ਼ ਮਿਲੀ ਨਹੀਂ। ਸਰਕਾਰ ਨੇ ਤਾਂ ਆਪਣਾ ਪੱਖ ਪਿੱਟਣਾ ਹੀ ਆ, ਸਰਕਾਰ ਨੇ ਤਾਂ ਕਹਿਣਾ ਅਸੀਂ ਆਹ ਕਰਤਾ ਸੀ, ਯੋ ਕਰਤਾ ਸੀ, ਉਹ ਕਰਤਾ, ਪਰ ਰਿਐਲਿਟੀ ਦੇ ਵਿੱਚ ਅਸੀਂ ਜਾਣਦੇ ਹਾਂ ਜੋ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਵਾਅਦਾ ਪੂਰਾ ਨਹੀਂ ਹੋਇਆ। ਤਨਖਾਹ ਦਾ ਵਾਧਾ ਹੋਇਆ, ਇਸ ਤੋਂ ਬਿਨਾਂ ਕੁਝ ਨਹੀਂ ਹੋਇਆ। ਸੋ ਜੇ ਇਸ ਚੀਜ਼ ਦੀ ਅਸੀਂ ਪ੍ਰਾਪਤੀ ਕਰਨਾ ਚਾਹੁੰਦੇ ਹਾਂ ਤਾਂ ਇੱਕ ਵੱਡੀ ਲੜਾਈ ਸਾਨੂੰ ਲੜਨੀ ਪਊਗੀ, ਸਰਕਾਰ ਦੇ ਨੱਕ ਵਿੱਚ ਦਮ ਕਰਨਾ ਪਊਗਾ, ਸਰਕਾਰ ਨੂੰ ਦਿਖਾਉਣਾ ਪਊਗਾ ਕਿ ਅਸੀਂ ਜੋ ਸਰਕਾਰ ਤੁਹਾਡੇ ਸਕੂਲ ਚਲਾਏ ਆ, ਜੋ ਅਸੀਂ ਤੁਹਾਡੇ ਲਈ ਕੀਤਾ, ਜੋ ਅਸੀਂ ਸਰਕਾਰ ਲਈ ਕੀਤਾ, ਸਾਨੂੰ ਉਹਦਾ ਹੱਕ ਨਹੀਂ ਮਿਲ ਰਿਹਾ।
ਇੱਕ ਰੈਗੂਲਰ ਟੀਚਰ ਨੂੰ ਜੋ ਕੁਝ ਮਿਲਦਾ ਹੈ, ਉਹ ਸਾਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਅਸੀਂ ਬਰਾਬਰ ਕੰਮ ਕਰ ਰਹੇ ਹਾਂ। ਜਾਂ ਤਾਂ ਹੋਵੇ ਅਸੀਂ ਕੰਮ ਘੱਟ ਕਰ ਰਹੇ ਹਾਂ, ਅਸੀਂ ਕੰਮ ਬਰਾਬਰ ਕਰ ਰਹੇ ਹਾਂ। ਕਦੇ ਵੀ ਅਸੀਂ ਭੱਜੇ ਨਹੀਂ, ਕਿਸੇ ਡਿਊਟੀ ਤੋਂ ਨਹੀਂ ਕੋਈ ਭੱਜਿਆ, ਕਿਸੇ ਕੋਈ ਰਿਜ਼ਲਟ ਦੇਣ ਤੋਂ ਨਹੀਂ ਭੱਜਿਆ। ਅਸੀਂ ਬਰਾਬਰ ਕੰਮ ਸਾਰਾ ਕੁਝ ਕਰਦੇ ਹਾਂ ਤੇ ਜਦੋਂ ਤਨਖਾਹ ਦਾ ਵੇਲਾ, ਜਦੋਂ ਸਾਰੇ ਭੱਤਿਆਂ ਦਾ ਵੇਲਾ ਆਉਂਦਾ, ਉਦੋਂ ਸਰਕਾਰ ਸਾਨੂੰ ਕਹਿੰਦੀ ਅਸੀਂ ਤੁਹਾਡੇ ਹੱਥੇ ਬਹੁਤ ਕੁਝ ਕਰਤਾ। ਸੋ ਸਾਥੀਓ, ਜੇ ਅਸੀਂ ਸਭ ਕੁਝ ਪ੍ਰਾਪਤ ਕਰਨਾ ਹੈ ਤਾਂ ਸਾਨੂੰ ਇੱਕ ਬਹੁਤ ਵੱਡੀ ਲੜਾਈ ਲੜਨੀ ਪਊਗੀ ਔਰ ਲੜਾਈ ਸਾਰਿਆਂ ਵੱਲੋਂ ਲੜੀ ਜਾਊਗੀ। ਜੇ ਅਸੀਂ ਸਿਰਫ ਇਦਾਂ ਹੀ ਚੱਲਦੇ ਰਹੇ, ਕਦੀ ਕੋਈ ਮੀਟਿੰਗ ਕਰਿਆ ਆ, ਕਦੀ ਆ ਕੇ ਮੈਸੇਜਾਂ ਦੇ ਵਿੱਚ, ਵੀਡੀਓ ਦੇ ਵਿੱਚ ਲੋਕਾਂ ਨੂੰ ਹੌਸਲੇ ਦੇ ਦਿੱਤੇ, ਤਾਂ ਮਾਫ ਕਰਨਾ, ਫਿਰ ਅਸੀਂ ਜਿੱਥੇ ਹੈਗੇ ਹਾਂ ਇੱਥੇ ਹੀ ਰਵਾਂਗੇ। ਸੋ ਸੋਚ ਵਿਚਾਰ ਲੈਣਾ ਇਸ ਗੱਲ ਨੂੰ। ਅਸੀਂ ਉੱਥੇ ਬੈਠਿਆਂ ਵੀ ਜਦੋਂ ਸੱਤ ਮਹੀਨੇ ਦਾ ਸੰਘਰਸ਼ ਲੜਿਆ, ਅਸੀਂ ਉੱਥੋਂ ਵੀ ਖੁੱਲ੍ਹੇਆਮ ਆਵਾਜ਼ਾਂ ਮਾਰੀਆਂ ਸੀਗੀਆਂ ਕਿ ਆਜੋ, ਪਲੇਟਫਾਰਮ ਤਿਆਰ ਆ, ਸਾਨੂੰ ਆਪਦੇ ਹੱਕ ਲੈਣ ਲਈ ਲੜਨਾ ਚਾਹੀਦਾ। ਪਰ ਅਫਸੋਸ, ਉਦੋਂ ਸਾਡੇ ਸਾਥੀ ਸਾਡੇ ਵੱਲ ਨਹੀਂ ਆ ਸਕੇ, ਕਾਰਨ ਤੁਸੀਂ ਸਭ ਜਾਣਦੇ ਹੋ। ਪਰ ਹੁਣ ਅਸੀਂ ਉਸ ਚੀਜ਼ ਨੂੰ ਕਿਤੇ ਨਾ ਕਿਤੇ ਦੁਬਾਰਾ ਉਸ ਚੀਜ਼ ਵੱਲ ਜਾ ਸਕਦੇ ਹਾਂ, ਸਾਡੇ ਕੋਲੇ ਮੌਕਾ ਆ ਰਿਹਾ ਅੱਗੇ। ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜਦੋਂ ਵੀ ਕੋਈ ਵੀ ਸਾਂਝੇ ਤੌਰ ਤੇ ਸੰਘਰਸ਼ ਲੜਿਆ ਜਾਊਗਾ, ਕੁਝ ਵੀ ਕੀਤਾ ਜਾਊਗਾ, ਐਕਸ਼ਨ ਰੱਖਿਆ ਜਾਊਗਾ, ਅਸੀਂ ਆਪਦੀ ਜਥੇਬੰਦੀ ਵੱਲੋਂ ਹਮੇਸ਼ਾ ਨਾਲ ਖੜਾਂਗੇ। ਅੱਜ ਵੀ ਅਸੀਂ ਇਸ ਗੱਲ ਤੇ ਖੜੇ ਹਾਂ ਤੇ ਔਰ ਇਸ ਗੱਲ ਨੂੰ ਨੋਟ ਕਰ ਲਓ, ਇਸ ਤੋਂ ਬਿਨਾਂ ਹੱਲ ਨਹੀਂ ਹੋਣਾ। ਜਿੰਨਾ ਚਿਰ ਅਸੀਂ ਇੱਕ ਪਲੇਟਫਾਰਮ ਤੇ ਸਾਰੇ ਨਹੀਂ ਖੜਦੇ, ਸਾਡਾ ਹੱਲ ਨਹੀਂ ਹੋਣਾ। ਤੇ ਇਸ ਚੀਜ਼ ਨੂੰ ਸੋਚ ਵਿਚਾਰ ਲਓ ਸਾਰੇ। ਤੇ ਬਾਕੀ ਜੋ ਮੀਟਿੰਗਾਂ ਹੋਈਆਂ ਤੁਹਾਨੂੰ ਉਹਦੇ ਬਾਰੇ ਦੱਸਤਾ ਕਿ ਸਾਡੇ ਵਾਸਤੇ ਸਿਰਫ ਗੱਲਾਂ ਹੀ ਨੇ, ਕਿਉਂਕਿ ਜਿਹੜੀਆਂ ਗੱਲਾਂ ਕਰ ਰਹੇ ਕਿ ਸਾਡੇ ਸੀ ਐਸ ਆਰ ਰੂਲ ਬਣ ਰਹੇ ਆ, ਤੁਹਾਡੇ ਸਿਵਲ ਸਰਵਿਸਿਜ਼ ਰੂਲ ਬਣ ਰਹੇ ਆ, ਜੇ ਬਣਨੇ ਹੁੰਦੇ ਤਾਂ ਹੁਣ ਤੱਕ ਬਣ ਜਾਣੇ ਸੀ, ਸਾਲ ਹੋ ਗਏ। ਐਡਾ ਕਿੱਡਾ ਕੁ ਔਖਾ ਕੰਮ ਆ ਜਿਹੜਾ ਸਰਕਾਰ ਦਾ ਐਡਾ ਵੱਡਾ ਪਲਾਨ ਆ, ਜਿਹੜੇ ਸਾਡੇ ਰੂਲ ਹੀ ਨਹੀਂ ਬਣ ਰਹੇ। ਸੋ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਸਿਰਫ ਗੱਲਾਂ ਦਾ ਕੜਾਹ ਪਰੋਸਿਆ ਜਾ ਰਿਹਾ, ਅਸਲ ਵਿੱਚ ਕੁਝ ਵੀ ਨਹੀਂ ਹੈਗਾ। ਤੇ ਇਹ ਮਿਲਣਾ ਸਭ ਕੁਝ ਸੰਘਰਸ਼ ਨਾਲ ਹੀ ਹੈ ਸਾਥੀਓ। ਸੋ ਬਾਕੀ ਸਭ ਤੁਹਾਡੇ ਸਭ ਤੇ ਇਹ ਡਿਪੈਂਡ ਕਰਦਾ ਕਿ ਤੁਸੀਂ ਕਿੱਦਾਂ ਲੈਣਾ, ਕਦੋਂ ਲੈਣਾ, ਕਿਵੇਂ ਲੜਨਾ। ਤੇ ਬਾਕੀ ਅਸੀਂ ਫਿਰ ਵੀ ਆਪਦੇ ਵੱਲੋਂ, ਆਪਦੀ ਜਥੇਬੰਦੀ ਵੱਲੋਂ, ਸਿੱਖਿਆ ਪ੍ਰੋਵਾਈਡਰ ਅਧਿਆਪਕ ਯੂਨੀਅਨ ਮਨਪ੍ਰੀਤ ਸਿੰਘ ਮੋਗਾ, ਅਸੀਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਦੋਂ ਵੀ ਕਦੇ ਕੋਈ ਸਾਂਝੇ ਰੂਪ ਵਿੱਚ ਸੰਘਰਸ਼ ਲੜਿਆ ਜਾਊਗਾ ਤਾਂ ਅਸੀਂ ਕਦੇ ਵੀ ਪਿੱਛੇ ਨਹੀਂ ਹੋਵਾਂਗੇ, ਕਿਉਂਕਿ ਸਾਡੇ ਹੱਕ ਆ ਜਿਹੜੇ ਉਹ ਸਾਨੂੰ ਖੋਹਣੇ ਪੈਣਗੇ, ਸਾਨੂੰ ਦੇਣੇ ਨਹੀਂ ਸਰਕਾਰ ਨੇ। ਸੋ ਸਾਥੀਓ, ਇੰਨੀਆਂ ਕੁ ਗੱਲਾਂ ਬਾਤਾਂ, ਮੇਰੀ ਕੋਈ ਗੱਲ ਕਿਸੇ ਨੂੰ ਬੁਰੀ ਲੱਗੀ ਹੋਵੇ ਮਾਫੀ ਚਾਹੁੰਦਾ, ਤੇ ਜੋ ਸੱਚਾਈਆਂ ਉਹ ਤੁਹਾਡੇ ਸਾਹਮਣੇ ਰੱਖੀਆਂ। ਤੇ ਜਿਵੇਂ ਵੀ ਇਸ ਤੋਂ ਬਾਅਦ ਅੱਗੇ ਜੋ ਗੱਲਬਾਤ ਹੋਊਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ।